ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਇਹ ਬਾਈ ਕੋਲੋਂ ਬਹੁਤ ਵੀਡੀਓ ਬਣਾਈਆਂ ਹੈ। ਵਪਾਰ ਦਾ ਇਹਦਾ ਕੰਮ ਹੈ, ਪਹਿਲਾਂ ਤੋਂ ਗਾਵਾਂ ਐਚ ਐਫ ਨਸਲ ਦੀਆਂ ਇੱਥੇ ਵਿਕਰੀ ਵਾਲੀਆਂ ਆਉਂਦੀਆਂ ਰਹੀਆਂ। ਅੱਜ ਛੇ ਨਗ ਟੋਟਲ ਇਸ ਟਾਈਮ ਵਿਕਰੀ ਵਾਲੇ ਮੌਜੂਦ ਹੈ। ਪੰਜ ਇਹਨਾਂ ਚੋਂ ਗਾਵਾਂ ਜਾਂ ਵਹਿੜਾਂ ਕਹਿ ਲਓ ਵੀ ਇਸ ਟਾਈਮ ਗੱਭਣ ਖੜੀਆਂ, ਜਿਨ੍ਹਾਂ ਦੀ ਜਾਣਕਾਰੀ ਬਾਈ ਆਪਾਂ ਨੂੰ ਵੀਡੀਓ ਦੇ ਮਾਧਿਅਮ ਨਾਲ ਦੇਊਗਾ। ਇਹਨਾਂ ਤੋਂ ਇਲਾਵਾ ਇੱਕ ਇੱਧਰ ਗਾਂ, ਇਹ ਤਾਜੀ ਸੂਈ ਵੀ ਆ, ਬੱਚਾ ਇਹਦੇ ਨਾਲ, ਵੱਛੀ ਪਰਲੇ ਪਾਸੇ ਖੜੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹਰੇਕ ਵੀਡੀਓ 'ਚ ਹੀ ਹੁੰਦੀ ਆ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਕਿਤੋਂ ਵੀ ਖਰੀਦਦੇ ਹੋ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਜੋ ਵੀ ਜਾਣਕਾਰੀ ਉਹ ਮਾਲਕ ਦੁਆਰਾ ਵੀਡੀਓ ਦੇ ਵਿੱਚ ਦਿੱਤੀ ਜਾਊਗੀ ਤੇ ਤੁਸੀਂ ਉਸ ਜਾਣਕਾਰੀ ਦੇ ਹਿਸਾਬ ਨਾਲ ਹੀ ਆ ਕੇ ਪਸ਼ੂ ਨੂੰ ਦੇਖਣਾ ਤੇ ਉਹਦੀ ਨਿਰਖ ਪਰਖ ਕਰਨੀ ਹੈ। ਬਾਕੀ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ ਤੇ ਅੱਜ ਤੁਹਾਨੂੰ ਛੇ ਨਗ ਇਸ ਵੀਡੀਓ 'ਚ ਦਿਖਾਊਂਗਾ। ਸ਼ੁਰੂਆਤ ਬੜੀ ਸੋਹਣੀ ਵੈੜ ਤੋਂ ਪਹਿਲੇ ਨੰਬਰ ਵਾਲੀ ਤੋਂ ਕਰਾਂਗੇ, ਦੂਜੇ ਨੰਬਰ ਵਾਲੀ ਵੱਲ ਝਾਕਾਂਗੇ ਤਾਂ ਇਹ ਲੱਗੂਗਾ ਵੀ ਇਹਦੇ ਨਾਲੋਂ ਵੀ ਸੋਹਣੀ ਹੈ। ਬਾਕੀ ਡਿਟੇਲ ਇਹਨਾਂ ਦੀ ਆਪਾਂ ਨੂੰ ਬਾਈ ਖੁਸ਼ਦੀਪ ਦੱਸ ਦੂਗਾ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਅੱਛਾ ਬਾਈ, ਹੁਣ ਲਿਆਇਆ ਕਰਾਂਗੇ ਰੂਟੀਨ 'ਚ ਪਸ਼ੂ?
ਹਾਂਜੀ ਹਾਂਜੀ ਬਾਈ, ਬਸ ਹੁਣ ਡੇਲੀ ਗਾਵਾਂ ਹੁੰਦੀਆਂ ਹੀ ਆ ਘਰੇ ਜੀ।
ਠੀਕ ਹੈ, ਸ਼ੁਰੂਆਤ ਕਰਦੇ ਹਾਂ, ਪਹਿਲੇ ਨੰਬਰ ਤੇ ਡੱਬੀ ਵਹਿੜ ਹੈ।
ਹਾਂਜੀ। ਹਾਂਜੀ।
ਕਿੰਨਵਾਂ ਸੂਆ ਬਾਈ?
ਇਹ ਜਗਜੀਤ ਵੀਰੇ ਪਹਿਲਾ ਸੂਆ ਜੀ, ਤੇ ਹਜੇ ਵੀਹ ਮਹੀਨਿਆਂ ਦੀ ਹੈ ਵੱਛੀ ਇਹ, ਕੁਛ ਦਿਨ ਹੀ ਉੱਪਰ ਆ ਉਮਰ ਇਹਦੀ ਵੀਹ ਮਹੀਨਿਆਂ ਤੋਂ, ਤੇ ਖੀਰੀ ਹੈ ਜੀ ਦੰਦਾਂ 'ਚ ਇਹ, ਤੇ ਜਾਣੀ ਪ੍ਰੋਪਰ ਇਹਦਾ ਪੂਰਾ ਰਿਕਾਰਡ ਮਿਲੂਗਾ ਬੈੜ ਦਾ।
ਹੂੰ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਹੂੰ
ਤੇ ਜਾਣੀ ਜਿੰਨਾ ਕੁ ਆਪਣੇ ਯਾਦ ਆ ਉਹ ਦੱਸ ਵੀ ਨਾ ਵੀ ਇੱਕ ਤਾਂ ਇਹ ਆਪ ਸੈਕਸੀ ਬੰਦੀ ਆ ਜੀ ਜਮਾਸਕਾ ਦੇ ਦੀ, ਪੀਡੀਐਫ ਦਾ ਜਮਾਸਕਾ ਸਿਕਸੜ ਸੀਮਨ, ਤੇ ਇਹਦੇ ਅੱਗੇ ਪੀਡੀਐਫ ਦੇ ਹੀ ਲੱਗਿਆ ਟਿੰਬਰ ਲੇਕ ਸਿਕਸੜ।
ਹੂੰ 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 ਠੀਕ ਹੈ।
ਮਾਂ ਇਹਦੀ ਆਲ ਸਟਾਰ ਦੀ ਸੀ, ਇਹਦੀ ਮਦਰ ਦੀ ਵੀ ਵੀਡੀਓ ਵੀ ਹੈਗੀ ਆਪਣੇ ਕੋਲੇ।
ਹੂੰ ਠੀਕ ਹੈ।
ਹਾਂਜੀ।
ਅ ਕਿੰਨੇ ਦਿਨ ਲਊ ਸੂਣ ਤੇ ਰੇਟ ਕੀ ਰਹੂਗਾ?
ਇਹਦੇ ਜੀ ਦਿਨ ਹਜੇ ਪੰਦਰਾਂ ਪਏ ਆ ਜੀ ਜਗਜੀਤ ਵੀਰੇ, ਤੇ ਬਾਕੀ ਇਹਦੇ ਮਦਰ ਮੰਨ ਕੇ ਚੱਲੋ ਹੁਣ ਸੂਈ ਵੀ ਆ, ਤੇ ਇਸ ਗਰਮੀ 'ਚ ਬਈ ਪੰਜ ਦਿਨਾਂ ਦੀ ਸੂਈ ਜਿੱਦੇ ਆਪਾਂ ਵੱਛੀ ਪਰਚੇਜ ਕਰੀ ਆ ਉਦੋਂ ਬਿਆਲੀ ਤਰਤਾਲੀ ਕਿਲੋ ਤੇ ਸੀ, ਛਪੰਜਾ ਸਤਵੰਜਾ ਕਿਲੋ ਦੁੱਧ ਉਹਨੇ ਦਿੱਤਾ ਥਰਡ ਲੈਕਟੇਸ਼ਨ 'ਚ, ਐਤਕੀ ਚੌਥੇ ਸੂਏ ਸੂਈ ਆ ਉਹ।
ਹੂੰ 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 ਠੀਕ ਹੈ, ਠੀਕ ਹੈ।
ਹਾਂਜੀ।
ਰੇਟ ਇਹਦਾ ਫੋਨ ਤੇ ਰੱਖਣਾ?
ਰੇਟ ਜਗਜੀਤ ਵੀਰੇ ਦੋ ਵੱਡੀਆਂ ਵਹਿੜਾਂ ਦੇ ਦੋਨਾਂ ਦੇ ਆਪਾਂ ਫੋਨ ਤੇ ਹੀ ਕਰਾਂਗੇ ਜੀ, ਕਿਉਂਕਿ ਆਪਾਂ ਵੀ ਕਾਫੀ ਚੰਗੇ ਪੈਸੇ ਲਾ ਕੇ ਵਹਿੜਾਂ ਲਈਆਂ।
ਹੂੰ ਹੂੰ
ਵੀ ਜੇ ਤਾਂ ਆਪਣੇ ਕੋਲੇ ਮੰਨ ਕੇ ਚੱਲੋ ਵੀ ਗੱਬਣ ਗੱਬਣ ਵਹਿੜਾਂ ਕੋਈ ਦੋ ਚਾਰ ਦਿਨਾਂ ਚ ਵਿਕ ਗਈਆਂ ਠੀਕ ਆ ਜੀ, ਨਹੀਂ ਤੁਹਾਨੂੰ ਪਤਾ ਆਪਾਂ ਘਰੇ ਸ਼ੈੱਡ ਪਾਉਣਾਗਾ, ਦਸ ਕੁ ਐਨੀਮਲ ਰੱਖਣੇ ਆ, ਵਧੀਆ ਚੰਗੇ ਹੀ ਰੱਖਣੇ ਆ ਜੀ, ਤੇ ਨਹੀਂ ਫਿਰ ਚੁਆਇਸ ਤਾਂ ਘਰ ਵਾਸਤੇ ਹੈਗੀ ਆ ਫਿਰ ਜੀ, ਕੋਈ ਚੱਕਰ ਨਹੀਂ।
ਹੂੰ ਹੂੰ ਓਕੇ। ਸੋ ਦੋਸਤੋ, ਜੋ ਡਿਟੇਲ ਬਾਈ ਨੇ ਦੱਸੀ ਆ ਵੀਡੀਓ 'ਚ ਦਿਖਾ ਦੇਣੇ ਆ।
ਆਪਾਂ ਦੰਦ ਇੱਥੇ ਹੀ ਦਿਖਾ ਦਿੰਨੇ ਆ ਜੀ ਇਹਦੇ ਮਾੜੇ ਜੇ।
ਬਾਕੀ ਸੀਮਨ ਦੀ ਡਿਟੇਲ ਸਾਰੀ ਬਾਈ ਵੱਲੋਂ ਤੁਹਾਨੂੰ ਦੱਸੀ ਗਈ, ਉਹ ਤੁਸੀਂ ਸੁਣ ਲਿਓ।
ਉਹ ਜੀ ਵੀਡੀਓ 'ਚ ਮਾਲਕਾਂ ਤੋਂ ਵੀ ਆਪਾਂ ਬੁਲਵਾ ਕੇ ਬਣਾਈ ਆ ਜੀ।
ਓਕੇ, ਖੀਰੀ ਦੋਸਤੋ ਕਨਫਰਮ ਹੈ। ਠੀਕ ਹੈ, ਹਾਂ ਸਹੀ।
ਕਨਫਰਮ ਖੀਰੀ ਆ ਜੀ, ਅਜੇ ਦੰਦ ਵੀ ਨਹੀਂ ਤੋੜਨੀ ਨੇ, ਸਹੀ ਓਰੀਜਨਲ ਏਜ ਹੈ ਇਹਦੀ।
ਓਕੇ, ਸੋ ਫੁੱਲ ਵੱਡੇ ਕੱਦ ਕਾਠ ਦੀ ਵੈੜ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ। ਇਹ ਜਗਜੀਤ ਵੀਰੇ ਇਦਾਂ ਦੀਆਂ ਵੱਛੀਆਂ ਜਿਹੜੀਆਂ ਆਪਣੇ ਕੋਲੇ ਅੱਜ ਇਹ ਹੈਗੀਆਂ, ਇਹਨਾਂ ਚੋਂ ਚਾਰ ਵਹਿੜਾਂ ਆ ਤਾਂ ਇਦਾਂ ਦੀਆਂ ਤਿੰਨ ਚਾਰ ਇਹ ਵੱਡੀਆਂ।
ਹੂੰ ਹੂੰ
ਬਈ ਜਿਹੜੇ ਭਰਾ ਨੇ ਬਰੀਡ ਬਣਾਉਣੀ ਆ, ਚਾਹਵਾਨ ਆ ਬਰੀਡ ਦੇ, ਸੱਜਣ ਇੱਧਰ ਖੜ ਜੀ ਤੇ ਬਾਹਰ ਭੇੜਦੇ ਆ।
ਹੂੰ ਹੂੰ
ਬਈ ਪੈਸੇ ਜਗਜੀਤ ਵੀਰੇ ਜ਼ਰੂਰ ਲੱਗ ਜਾਣਗੇ।
ਹੂੰ
ਜਿਵੇਂ ਇਹਨਾਂ ਦਾ ਦਸ ਦਸ ਗਿਆਰਾਂ ਗਿਆਰਾਂ ਪੀੜ੍ਹੀਆਂ ਦਾ ਰਿਕਾਰਡ ਆ ਵਹਿੜਾਂ ਦਾ, ਤੇ ਜਨਰੇਸ਼ਨ ਅੱਜ ਦੇ ਟਾਈਮ 'ਚ ਟੌਪ ਦੀ ਘਰੇ ਜਾਂਦੀ ਆ ਤੇ ਖੁੱਲ੍ਹ ਹੋਈ ਤੁਰੂਗੀ ਜੀ, ਹੁਣ ਤਾਂ ਧਲਿਆਰੇ ਨਾਲ ਤੁਰਦੀ ਨਹੀਂ।
ਠੀਕ ਹੈ।
ਤੇ ਵਧੀਆ ਇੱਕ ਤਾਂ ਮੰਨ ਕੇ ਚੱਲੋ ਬੱਚੇ ਲੈਣ ਨੂੰ ਤਾਂ ਜਿਹੜੀ ਬਣੂਗੀ ਵਧੀਆ ਬਣੂਗੀ।
ਹੂੰ
ਤੁਸੀਂ ਕੋਲੇ ਖੜੇ ਹੋ ਜੀ, ਹਾਈਟ ਦੇਖ ਲਓ ਵੱਛੀ ਦੀ, ਪਹਿਲਣ ਦੀ ਐਡੀ ਹੁੰਦੀ ਨਹੀਂ ਜੀ।
ਦੋਸਤੋ ਖੀਰੀ ਹੈ ਤੇ ਪਹਿਲਾ ਸੂਆ ਹੈ, ਇਹ ਵੱਡੀ ਗੱਲ ਹੈ। ਬਾਕੀ ਬਰੀਡ ਕੁਆਲਿਟੀ ਤੁਸੀਂ ਜੱਜਮੈਂਟ ਵੀਡੀਓ ਚੋਂ ਕਰ ਲੈਣੀ ਹੈ। ਚੰਗਾ।
ਬਰੀਡ ਵਾਈਜ਼ ਤਾਂ ਜੀ ਨੋ ਕੰਪਰੋਮਾਈਜ਼ ਜੀ ਅੱਜ ਦੇ ਐਨੀਮਲਾਂ 'ਚ ਕਿਸੇ 'ਚ ਵੀ ਜੀ।
ਹੂੰ
ਤੇ ਪਰ ਜਾਣੀ ਬਹੁਤ ਆਲੇ ਦਰਜੇ ਦੀਆਂ ਜਿਹੜੀਆਂ ਪਹਿਲੇ ਤੇ ਦੂਜੇ ਨੰਬਰ ਵਾਲੀਆਂ ਵਹਿੜਾਂ ਆਪਾਂ ਇਹ ਦਿਖਾਵਾਂਗੇ। ਤੇ ਦੁੱਧ ਦੱਧ ਆਪਾਂ ਨੂੰ ਕੋਈ ਕਹਿਣ ਦੀ ਨਹੀਂ ਲੋੜ ਵੀ ਇਹ ਇੰਨਾ ਪਾ ਦੇਣਗੀਆਂ, ਇੰਨਾ ਪਾ ਦੇਣਗੀਆਂ।
ਹੂੰ
ਦੁੱਧ ਵੱਛੀ ਮੌਸਮ ਵਧੀਆ ਜੀ, ਤੇ ਅੱਗੇ ਸਾਂਭ ਸੰਭਾਲ ਵਧੀਆ ਹੋਵੇ, ਇਹ ਪੀਕ ਪੰਜਾਹ ਪਲੱਸ ਵੀ ਕਰ ਸਕਦੀ ਹੈ ਜੀ ਆਪਦਾ, ਕਿਉਂਕਿ ਬੇਤ ਵਾਲੀ ਵੱਛੀ ਆ, ਵੱਡੀ ਵੱਛੀ ਆ, ਬਰੀਡ ਕੁਆਲਿਟੀ ਵਾਲੀ ਆ, ਜਨਰੇਸ਼ਨ ਵਾਈਜ਼ ਬਹੁਤ ਵਧੀਆ।
ਹੂੰ ਹੂੰ
ਤੇ ਆਪਾਂ ਐਡਰੈਸ ਵੀ ਦੱਸ ਦਾਂਗੇ, ਤੇ ਜਿਹੜੇ ਭਰਾ ਜਾਣਦੇ ਆ ਵੀ ਇਹ ਫਾਰਮ ਉਹਨਾਂ ਦਾ ਬੰਦਿਆਂ ਦਾ ਕਿੱਦਾਂ ਦਾ, ਕਿੱਦਾਂ ਦੀਆਂ ਬਰੀਡਾਂ ਤੇ ਕਿੱਦਾਂ ਦਾ ਮਿਲਕ ਦੇ ਰਹੀਆਂ ਉਹਨਾਂ ਦੀਆਂ ਵੱਛੀਆਂ, ਠੀਕ ਹੈ ਜੀ, ਉਹ ਭਲੀ ਭਾਂਤੀ ਸਾਰੇ ਹੀ ਬੰਦੇ ਜਾਣਦੇ ਆ।
ਠੀਕ ਹੈ, ਬੰਦ ਹੋ ਬਈ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਖੀਰੀ ਵੈੜ ਸੂਣ ਦੇ ਵਿੱਚ ਹਜੇ ਦਿਨ ਲੈਂਦੀ ਹੈ ਪੰਦਰਾਂ।
ਬਾਕੀ ਹਾਈਟ ਇੱਥੋਂ ਦੇਖ ਲਓ ਵੀ ਆਪਣੇ ਇੱਥੋਂ ਤੱਕਰ ਵੱਛੀ ਆਉਂਦੀ ਹੈ ਜੀ, ਹਾਈਟ ਚਾਹ ਦੇਖ ਲਓ, ਬਹੁਤ ਜ਼ਿਆਦਾ ਵੱਡੀ ਹਾਈਟ ਦਾ ਬੱਚਾ ਹੈਗਾ, ਖੀਰੀ ਵੱਛੀ ਹੈ।
ਹਾਈਟ ਚੰਗੀ ਹੈ ਦੋਸਤੋ, ਕੋਈ ਸ਼ੱਕ। ਬੰਦ ਹੋ ਬਈ। ਸੋ ਇਹ ਪਹਿਲੇ ਨੰਬਰ ਤੇ ਸੀ। ਦੋ ਨੰਬਰ ਤੇ ਦੋਸਤੋ ਵੈੜ ਬੜੀ ਸੋਹਣੀ ਖੜੀ ਹੈ।
ਜਗਜੀਤ ਵੀਰੇ ਇਹ ਦੂਜਾ ਸੂਆ ਵੱਛੀ ਹੈ ਜੀ, ਤੇ ਇਹ ਜੀ ਛਿੱਗ ਵਾਲੇ ਦੰਦ ਕੱਢ ਰਹੀ ਆ ਵੈੜ।
ਹੂੰ ਠੀਕ ਹੈ।
ਹਾਂਜੀ, ਤੇ ਉਹ ਆਪਾਂ ਦੰਦਾਂ ਤੇ ਕੈਮਰਾ ਮਾਰ ਦਿਓ ਬਈ ਸਾਈਡਾਂ ਵਾਲੇ ਕੱਢ ਰਹੀ ਆ ਦੰਦ ਵੱਛੀ।
ਦੋਸਤੋ ਦੂਜਾ ਸੂਆ
ਆਹ ਦੇਖੋ
ਸਹੀ ਹੈ, ਛਿੱਗ ਵਾਲੇ ਦੰਦ ਚੱਕੀ ਜਾਂਦੀ।
ਸਾਈਡਾਂ ਵਾਲੇ ਦੰਦ ਕੱਢ ਰਹੀ ਹੈ ਜੀ ਵੈੜ। ਇਹ ਜਿੱਦਾਂ ਬੰਦਾ ਇਹਨੂੰ ਅੱਗੇ ਮਰਜ਼ੀ ਮੰਨ ਲੇ।
ਠੀਕ ਹੈ।
ਤੇ ਇਹਦਾ ਦੁੱਧ ਦਾ ਰਿਕਾਰਡ ਪਹਿਲਾਂ ਤਾਂ ਹਾਈਟ ਦੇਖ ਲਓ ਵੀ ਦੋਨਾਂ ਦੀ ਸੇਮ ਹਾਈਟ ਆ, ਫੁੱਲ ਵੱਡੀਆਂ ਵਹਿੜਾਂ।
ਹੂੰ ਸਹੀ ਹੈ।
ਤੇ ਦੁੱਧ ਦਾ ਰਿਕਾਰਡ ਵਹਿੜ ਦਾ ਜੀ ਫਸਟ ਟਾਈਮਰ ਦਾ ਬਹੁਤ ਚੰਗਾ।
ਹੂੰ
ਇਹਦਾ ਪੂਰੇ ਲੈਕਟੇਸ਼ਨ ਦਾ ਰਿਕਾਰਡ ਵੀ ਹੈਗਾ ਵੀ ਜੋ ਇਹਨੇ ਪੂਰੇ ਲੈਕਟੇਸ਼ਨ 'ਚ ਦੁੱਧ ਪਾਇਆ ਜੀ, ਤੇ ਜਾਣੀ ਇਹਦਾ ਪ੍ਰੋਪਰ ਰਿਕਾਰਡ ਆ।
ਠੀਕ ਹੈ।
ਤੇ ਬਾਕੀ ਜਿਹੜਾ ਇਹਦੀ ਸੀਮਨ ਡਿਟੇਲ ਆ ਉਹ ਮੇਰੇ ਕੋਲ ਫੋਨ 'ਚ ਹੈਗੀ ਆ।
ਹੂੰ
ਆ ਸਰ ਫੜੀ ਪੁੱਤ।
ਆ ਗਿਆ ਬਾਈ।
ਇਹਦੇ ਹਵਾਨੇ ਤੇ ਦੋਨੇ ਪਾਸੇ ਨਾੜਾਂ ਬਹੁਤ ਸੋਹਣੀਆਂ ਦੋਸਤੋ।
ਫੜ ਲਾ, ਹੌਲੀ ਹੌਲੀ ਤੋਰੇ, ਗੋਲ ਤੋਰ ਦੇ।
ਦੂਜਾ ਸੂਆ ਇਹਨੇ ਸੂਣਾ, ਹਵਾਨਾ ਫਿਟਿੰਗ ਵਾਲਾ, ਢਾਂਚਾ ਸੋਹਣਾ। ਘੁਮਾ ਦੇ ਬਈ ਗੋਲ ਗੋਲ, ਜਿੰਨਾ ਤੁਰਦੀ ਤੋਰ ਦੇ।
ਜਗਜੀਤ ਵੀਰੇ, ਇਹਨੇ ਫਸਟ ਟਾਈਮਰ ਨੇ ਦੁੱਧ ਕਰਿਆਗਾ, ਜਿਹੜਾ ਐਵਰੇਜ ਆ ਜੀ ਉਹ ਚਾਲੀ ਤੋਂ ਬਿਆਲੀ ਕਿਲੋ ਜੀ, ਤੇ ਜਿਹੜਾ ਇਹਦਾ ਪੀਕ ਰਿਹਾ ਜੀ ਉਹ ਅਠਤਾਲੀ ਕਿਲੋ ਦੋ ਸੌ ਪੰਜਾਹ ਗ੍ਰਾਮ ਦਾ ਰਿਹਾ ਜੀ।
ਹੂੰ ਹੂੰ ਠੀਕ ਹੈ।
ਤੇ ਟੈਗ ਨੰਬਰ ਹੈ ਜੀ ਇਹਦਾ ਅਠੱਤਰ ਜੀ, ਤੇ ਅਠੱਤਰ tag number, sire striker grand sire ਪੰਜਾਹ ਜ਼ੀਰੋ ਪਚਵੰਜਾ, great grand sire A V S charm, ਤੇ ਅੱਗੇ ਇਹਦੇ ਲੱਗਿਆਗਾ ਪੀ ਡੀ ਐਫ ਏ ਦਾ ਪੀ ਡੀ ਐਫ ਏ ਦਾ ਕੇਨ।
ਹੂੰ ਠੀਕ ਹੈ। ਸੋ ਦੋਸਤੋ, ਇਹ ਡਾਟਾ ਜਿਹੜਾ ਬਾਈ ਮੋਬਾਈਲ ਤੇ ਦਿਖਾ ਰਿਹਾ ਜਿੱਥੋਂ ਖਰੀਦੇ ਉਹਨਾਂ।
ਹਾਂਜੀ, ਤੇ ਜਿਹੜਾ ਬਾਕੀ ਡਾਟਾ ਇਹਨਾਂ ਦਾ ਯਾਨੀ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਦਾ ਹੋਰ ਆ, ਉਹ ਵੀ ਯਾਨੀ ਸਾਰਾ ਆਪਣੇ ਕੋਲੇ ਬੈਕਗ੍ਰਾਉਂਡ ਨੂੰ ਹੋਰ ਵੀ ਹੈਗਾ ਜੀ।
ਠੀਕ ਹੈ।
ਹਾਂਜੀ,
ਸੋ ਇਹ ਵੈੜ ਦੇਖੋ ਦੋਸਤੋ, ਦੂਜਾ ਸੂਆ ਸੂੰਦੀ ਹੈ। ਸੋਹਣੀ ਵੈੜ, ਬਹੁਤ ਸੋਹਣਾ ਢਾਂਚਾ, ਬਹੁਤ ਸੋਹਣਾ ਹਵਾਨਾ, ਬਰੀਡ ਕੁਆਲਿਟੀ ਦੇਖ ਲਓ। ਰੈੱਡ ਕਲਰ ਦਾ ਟੈਗ ਲੱਗਾ, ਅਠੱਤਰ ਨੰਬਰ, ਹਵਾਨਾ ਫਿਟਿੰਗ ਵਾਲਾ।
ਬਾਕੀ ਇਧਰਲੇ ਪਾਸੇ ਜਗਜੀਤ ਵੀਰੇ ਬੇਂਸ ਬੂੰਸ ਦੇਖ ਲਓ, ਆਰਡਰ ਤੇ ਖੜਾਈ ਪੁੱਤ, ਖੜਾ ਲਾ।
ਤੋਰ ਬਈ ਅੱਗੇ ਨੂੰ। ਹੂੰ
ਦੇਖੋ ਕਿੰਨੀਆਂ ਸੋਹਣੀਆਂ ਪੁੜਾ ਪੜਾ, ਪਸਲੀ ਕੰਬਲਾ, ਗੈਪ ਗੂਪ, ਬੈਕ ਆਰਡਰ, ਫੋਰ ਆਰਡਰ, ਪਿੱਠ ਪੁੜਾ, ਚੜਾਈ ਚੜੂਈ, ਖੁੰਝੀ ਕਿਸੇ ਪਾਸਿਓਂ ਨਹੀਂ ਜੀ ਕਰਮਾਂ ਵਾਲੀ। ਜਿਹੜੇ ਵੀ ਭਰਾ ਕੋਲੇ ਉੱਠ ਗਈ ਤੇ ਮੰਨ ਕੇ ਚਲੋ ਵੀ ਦੁੱਧ ਲੈਣ ਨੂੰ ਵੀ ਤਾਂ ਹੈਗਾ ਹੀ ਆ ਚੰਗਾ ਜਾਨਵਰ।
ਹੂੰ
ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਕੰਪੀਟੀਸ਼ਨ ਲੈਵਲ ਦੀਆਂ ਪਹਿਲੀਆਂ ਦੋਨੇ ਵੱਛੀਆਂ, ਰਾਜੀ ਬਾਜੀ ਰਹਿਣ ਵਧੀਆ, ਐਨ ਸਹੀ ਸਲਾਮਤ ਸੂਕੇ ਸੂਆ ਇਹਨਾਂ ਦਾ ਚੱਲੇ ਤਾਂ ਚੰਗਾ ਹਾਈ ਕੁਆਲਿਟੀ ਦਾ ਦੁੱਧ ਪਾਉਣਗੀਆਂ ਜੀ, ਵਧੀਆ ਬੱਚੇ ਦੇਣਗੀਆਂ ਤੇ ਚੰਗਾ ਰਿਜ਼ਲਟ ਵਹਿੜਾਂ ਨੇ ਦੇਣਾ।
ਹੂੰ ਹੂੰ
ਤੇ ਆਪਣਾ ਜਾਣੀ ਜਿਹੜੇ ਭਰਾ ਕੋਲੇ ਉਸ ਉਹ ਉੱਠ ਗਈਆਂ, ਮੁੱਕਦੀ ਗੱਲ ਇਹ ਆ ਵੀ ਕਸਟਮਰ ਬਣ ਜੂ ਆਪਣਾ ਪੱਕਾ ਜੀ।
ਸਹੀ ਹੈ। ਸੋ ਦੋਸਤੋ, ਇਹ ਦੂਜਾ ਸੂਆ ਸੂੰਦੀ ਵੈੜ ਵੀ ਖਰੀਦ ਤੇ।
ਬਈ ਘਰੇ ਆਪਾਂ ਜੇ ਐਨੀਮਲ ਤਿਆਰ ਕਰਨਾ, ਘੱਟ ਤੋਂ ਘੱਟ ਬਾਹਲਾ ਨਾ ਮੰਨੋ ਚਾਰ ਪੀੜ੍ਹੀਆਂ 'ਚ ਜਾ ਕੇ ਚੌਥੀ ਪੀੜ੍ਹੀ ਸੁਧਰਦੀ ਆ ਜਾ ਕੇ ਜੀ।
ਹੂੰ
ਤੇ ਇਹਨ ਮੰਨ ਕੇ ਚੱਲੋ ਅੱਠ ਤੋਂ ਦਸ ਜਨਰੇਸ਼ਨਾਂ ਇੰਪੋਰਟਡਾਂ, ਸੁਧਰੀ ਵੀ ਬਰੀਡ ਜਾਂਦੀ ਆ ਜਾ ਕੇ, ਕਰਮਾਂ ਵਾਲੀਆਂ ਫੀਮੇਲ ਕਾਫ ਦੇ ਦੇਣ ਦੋਨੇ ਹੀ ਇਹ ਵਹਿੜਾਂ, ਤਾਂ ਫਾਰਮ ਦੀ ਨੀਂਹ ਰੱਖਣ ਵਾਲੀਆਂ ਵੱਛੀਆਂ ਇਹ ਦੋਨੇ ਹੀ ਜੀ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਆਪਾਂ, ਤੇ ਇੱਕ ਇਹ ਜਿਹੜੀ ਵੱਛੀ ਛਿੱਗ ਦੇ ਦੰਦ ਕੱਢ ਰਹੀ ਆ।
ਲੈ ਚਲੋ ਬਈ।
ਤੇ ਦੇਖ ਹੀ ਰਿਹਾ ਜੀ ਵੀ ਕੋਈ ਕੰਪੈਰੀਜ਼ਨ ਨਹੀਂਗਾ ਦੋਨੇ ਹੀ ਵੱਛੀਆਂ 'ਚ।
ਖੁਸ਼ਦੀਪ ਬਾਈ, ਤਿੰਨ ਨੰਬਰ ਤੇ ਜਿਹੜੀ ਗਾਂ।
ਇਹ ਵੀ ਜਗਜੀਤ ਵੀਰੇ ਦੂਜਾ ਸੂਆ ਵਹਿੜ ਆ ਜੀ, ਤੇ ਇਹ ਮੰਨ ਲਓ ਵੀ ਸਾਈਡਾਂ ਵਾਲੀਆਂ ਕੰਨੀਆਂ ਚੱਕਦੀ ਆ, ਚਾਹੇ ਬੰਦਾ ਜਵਾਨ ਮੰਨ ਲੇ ਚਾਹੇ ਛਿੱਗੀ ਮੰਨ ਲੇ ਜੀ।
ਹੂੰ ਠੀਕ ਹੈ।
ਹਾਂਜੀ, ਜਿਹੜਾ ਇਹਦਾ ਦੁੱਧ ਆ ਜੀ ਵਹਿੜ ਦਾ ਬਹੁਤ ਜ਼ਿਆਦਾ ਚੰਗਾ ਰਿਕਾਰਡ ਆ। ਇਹਨੇ ਪੈਂਤੀ ਪਲੱਸ ਦੁੱਧ ਜਾਣੀ ਵਧੀਆ ਚੰਗਾ ਟਿਕਵਾਂ ਲੰਬਾ ਟਾਈਮ ਦਿੱਤਾ ਜੀ। ਤੇ ਵੱਧ ਬੰਦਾ ਕੋਈ ਨਾ ਮੰਨੇ, ਪੰਤਾਲੀ ਨਹੀਂ ਆਪਾਂ ਕਹਿੰਦੇ, ਪੰਜਾਹ ਨਹੀਂ ਕਹਿੰਦੇ, ਚਾਲੀ ਕਿਲੋ ਦੁੱਧ ਆਪਣੀ ਤਸੱਲੀ ਤੇ ਲੈ ਜੇ ਖੁਸ਼ ਹੋ ਕੇ, ਠੰਡਾ ਦੁੱਧ ਆਰਾਮ ਨਾਲ ਪਾਈ ਜਾਊ। ਬਰੀਡ ਬਰੂਡ A one top ਦੀ ਹੈ ਜੀ।
ਹੂੰ
ਇਹਦਾ ਵੀ ਆਪਣੇ ਕੋਲੇ ਸੱਤ ਜਨਰੇਸ਼ਨਾਂ ਦਾ ਸਾਰਾ ਪ੍ਰੋਪਰ ਰਿਕਾਰਡ ਵੈੜ ਦਾ ਹੈਗਾ ਜੀ। ਤੇ ਬਾਕੀ ਹਜੇ ਸੂਣ ਚ ਕਾਫੀ ਦਿਨ ਇਹਦੇ ਪਏ ਆ, ਮੰਨ ਕੇ ਚੱਲੋ ਪੰਦਰਾਂ ਦਿਨ ਲੈ ਜੇ, ਪੰਦਰਾਂ ਲੈ ਜੇ, ਤੇ ਨਹੀਂ ਦਸ ਦਿਨ ਤਾਂ ਇਹਦੇ ਵੈਸੇ ਹੀ ਪਏ ਆ ਜੀ।
ਹੂੰ
ਤੇ ਬਾਕੀ ਖੜਾਈ ਪੁੱਤ, ਅਡਰ ਉਡਰ ਦੇਖੋ ਜੀ, ਉੱਪਰੋਂ ਅਟੈਚ ਅਡਰ ਚੌੜਾ ਸਟਾਰਟ ਹੁੰਦਾ।
ਰੇਟ ਕੀ ਰਹੂਗਾ ਇਹਦਾ?
ਰੇਟ ਜਗਜੀਤ ਵੀਰੇ ਇੱਕ ਲੱਖ ਪਚਾਸੀ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ ਆਪਾਂ ਇਹ ਪੂਰੀ। ਤੇ ਵੱਛੀ breed wise udder order compact fix ਰੱਖੂਗੀ ਤੇ ਬਾਕੀ ਪ੍ਰੋਪਰ ਇਹਦਾ ਬਾਇਓ ਡਾਟਾ ਸਾਰਾ ਮਿਲ ਜੂਗਾ ਜੀ।
ਸੋ ਦੋਸਤੋ ਫੇਰ ਇਹਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਇਹਦੀ ਬਰੀਡ ਕੁਆਲਿਟੀ।
ਇਧਰੋਂ ਮੈਂ ਡੰਡਾ ਫੜ ਕੇ।
ਬਾਕੀ ਸੌਦੇ ਕੋਲ ਆਇਆ ਹੁੰਦੇ ਹੁੰਦੇ ਆ, ਜ਼ਰੂਰ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਆ ਕੇ ਦੇਖੋ।
ਜਗਜੀਤ ਵੀਰੇ, ਜੇ ਕੋਈ ਭਰਾ ਪੇਮੈਂਟ ਇਨਵੈਸਟ ਕਰਨਾ ਚਾਹੁੰਦਾ ਨਾ, ਇਹਨਾਂ ਗਾਵਾਂ ਕੋਲ ਆ ਗਿਆ ਤਾਂ ਜਾਣੀ ਆਪਣੇ ਇੰਨੀ ਕੁ ਤਸੱਲੀ ਆ ਵੀ ਚੀਜ਼ਾਂ ਪਸੰਦ ਆਉਣਗੀਆਂ ਜੀ।
ਹੂੰ
ਦੇਖੋ ਫੇਸ ਕੁਆਲਿਟੀ ਦੇਖ ਲਓ, ਉੱਪਰੋਂ ਲੈ ਕੇ ਨੀਚੇ ਤੱਕ ਪੈਰ ਪੂਰ ਸ਼ੁੱਧ, ਕਲਰ ਪ੍ਰਿੰਟ ਸਾਰੀ ਚੀਜ਼ ਇਹ ਵਾ ਨਾ ਤਕਰੀਬਨ ਅੱਜ ਦੇ ਲੋਟ 'ਚ ਸਾਰੀਆਂ ਵੱਛੀਆਂ ਦੀ ਜੀ, ਕਿਉਂਕਿ ਬਹੁਤ ਘੱਟ ਵਾਰ ਇਦਾਂ ਦਾ ਲੋਟ ਇਕੱਠਾ ਹੁੰਦਾ ਜੀ, ਚਾਹੇ ਉਹ ਪੰਜ ਦਸ ਜਿੰਨੀਆਂ ਮਰਜ਼ੀ ਗਾਵਾਂ ਦਾ ਹੋ ਜੇ, ਤੇ ਬਹੁਤ ਰੇਅਰ ਮਿਲਦੀ ਹੈ ਚੰਗੀ ਵਹਿੜ ਅੱਜ ਦੇ ਟਾਈਮ 'ਚ।
ਹੂੰ
ਚੱਲ ਪੁੱਤ ਓਏ, ਲੈ ਚੱਲੇ,
ਲੈ ਚੱਲ।
ਹੌਲੀ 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 ਹੌਲੀ।
ਖੁਸ਼ਦੀਪ, ਜਿਹੜੀ ਚਾਰ ਨੰਬਰ ਤੇ ਗਾਂ ਬਾਈ ਖੋਲ ਰਿਹਾ,
ਦੂਜਾ ਸੂਆ ਜੀ ਇਹ, ਤੇ ਅਡਰ ਆਰਡਰ ਕਰਮ ਵਾਲੀ ਦਾ ਬਹੁਤ ਨਜਾਇਜ਼ ਚੰਗਾ ਡਿਜ਼ਾਈਨਿੰਗ ਵਾਲਾ।
ਹੂੰ
ਅਗਾੜੀ ਅਗੂੜੀ ਦੇਖੋ, ਬਹੁਤ ਸੋਹਣੀ ਵੇਨਸ ਨਾਲ ਭਰਪੂਰ, ਦੋਨੇ ਸਾਈਡਾਂ ਤੋਂ ਹੀ ਬਹੁਤ ਸੋਹਣਾ ਅਡਰ ਆ ਦੇਖੋ। ਤੇ ਇਹਦਾ ਜੀ ਵੱਛੀ ਦਾ ਸੈਂਤੀ ਕਿਲੋ ਦੁੱਧ, ਅਠੱਤੀ ਸੈਂਤੀ ਅਠੱਤੀ ਕਿਲੋ ਜਾਣੀ ਬੰਦਿਆਂ ਨੇ ਚੋਇਆ। ਇਹ ਘਰੇਲੂ ਗਾਵਾਂ ਰੱਖੀਆਂ ਸੀ ਬੰਦਿਆਂ ਕੋਲੇ ਦਸ ਬਾਰਾਂ ਕੁ ਜੀ। ਤੇ ਆਪਣਾ ਜਾਣੀ ਮੰਨਣਾ ਵੀ ਵਧੀਆ ਬੰਦੇ ਕੋਲੇ ਉੱਠ ਗਈ ਫਾਰਮ 'ਚ ਵੈੜ ਖੁੱਲੀ ਖਾਲੀ ਫਿਰਦੀ ਹੋਵੇ, ਚਾਲੀ ਪਲੱਸ ਦੁੱਧ ਬੜੇ ਆਰਾਮ ਨਾਲ ਕੱਢਣ ਵਾਲੀ ਹੈ ਵੈੜ ਜੀ, ਕਿਉਂਕਿ ਬਰੀਡ ਬਰੂਡ ਵੱਛੀ ਦੀ ਕਰੈਕਟਰ ਬਹੁਤ ਸੋਹਣੇ ਆ, ਚੰਗੀ ਸੰਭੀ ਪਲੀ ਆ। ਤੇ
ਰੇਟ ਕੀ ਰਹਿਣਾ ਇਹਦਾ ਖੁਸ਼ਦੀਪ?
ਇਹਦੇ ਜੀ ਦਿਨ ਸੱਤ ਰਹਿੰਦੇ ਆ ਜੀ ਅੱਜ ਵੈੜ ਦੇ।
ਠੀਕ ਹੈ।
ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਦੱਸੇ ਸੀ ਆਪਾਂ ਨੂੰ, ਅੱਜ ਵੀਹ ਇੱਕੀ ਤਰੀਕ ਹੋ ਚੱਲੀ ਆ।
ਕੀਮਤ ਕੀ ਰਹੂਗੀ ਜੀ?
ਕੀਮਤ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਏ ਇਸ ਵੈੜ ਦੀ।
ਦੋਸਤੋ ਇਹ ਲੰਬਾਈ ਫੁੱਲ ਹੈ ਤੇ ਹਾਈਟ ਇਹਦੀ ਦੂਜੀਆਂ ਦੇ ਮੁਕਾਬਲੇ ਘੱਟ ਹੈ, ਥੋੜੀ ਮੀਡੀਅਮ ਹਾਈਟ 'ਚ ਹੈ।
ਦਾ ਹਾਈਟ ਆਪਾਂ ਇੱਥੋਂ ਹੀ ਜੱਜ ਕਰਾਉਂਦੇ ਆ ਜੀ, ਸਾਰੀਆਂ ਗਾਈਆਂ ਦੇ ਨਾਲ ਕਿਆ ਦੇਖ ਮੇਰੇ ਹਿੱਕ ਤੱਕ ਆਉਂਦੀ ਹੈ ਇੱਥੋਂ ਤੱਕ, ਤੇ ਹਾਈਟ ਐਂ ਵੀ ਨਹੀਂ ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਜੱਜ ਕਰ ਲੇ ਵੀ ਛੋਟੀ ਹਾਈਟ ਆ, ਵੀ ਆਪਾਂ ਦੂਜੀਆਂ ਵੱਛੀਆਂ ਜ਼ਿਆਦਾ ਵੱਡੀਆਂ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਜਾਣੀ ਹਾਈਟ ਵਧੀਆ ਹੈਗੀ, ਤੇ ਪਰ ਬੱਚੇ ਬੁੱਚੇ ਲੈਣ ਨੂੰ ਵੀ ਤੇ ਜਿੱਦਾਂ ਦਾ ਇਹਦਾ ਅਡਰ ਆ ਜੀ, ਅੱਜ ਦੇ ਟਾਈਮ 'ਚ ਅਡਰ 'ਚ ਸਾਰੀਆਂ ਨੂੰ ਹੀ ਮਾਤ ਪਾਉਂਦੀ ਆ, ਕਿਉਂਕਿ ਥੋੜੀ ਜਿਹੀ ਜ਼ਿਆਦਾ ਤਿਆਰ ਆ ਜੀ।
ਸਹੀ। ਸੋ ਦੋਸਤੋ ਇਹ ਹਾਈਟ ਸਹੀ ਹੈ, ਛੋਟੀ ਨਹੀਂ ਪਰ ਮੀਡੀਅਮ। ਹਾਂ ਹੂੰ ਅੱਗੋਂ ਪਿਛਾਂਹ ਤੱਕ ਹਵਾਨਾ ਪੂਰਾ ਫੁੱਲ ਹੈ।
ਲੈ ਚੱਲ ਬਈ। ਸੋ ਇਹ ਤੁਹਾਨੂੰ ਦੋਸਤੋ ਗਾਂ ਦਿਖਾ ਰਹੇ ਸੀ ਚਾਰ ਨੰਬਰ ਦੇ, ਪੰਜ ਨੰਬਰ ਤੇ ਇੱਕ ਹੋਰ ਵੈੜ ਦਿਖਾਵਾਂਗੇ ਤੇ ਛੇ ਨੰਬਰ ਤੇ ਦਿਖਾਵਾਂਗੇ ਤੁਹਾਨੂੰ ਸੂਈ ਸਵਾਈ ਗਾਂ ਬੱਚਾ ਵੱਛੀ ਵਾਲੀ। ਜਿਹੜੀ ਪੰਜ ਨੰਬਰ ਤੇ ਉਹਨਾਂ ਦੇ ਵਿੱਚੋਂ ਲਾਸਟ ਉੱਤੇ ਹੈ ਖੁਸ਼ਦੀਪ, ਇਹਦਾ ਸੂਆ ਕਿੰਨਵਾਂ ਬਾਈ?
ਇਹ ਜਗਜੀਤ ਵੀਰੇ ਫਸਟ ਟਾਈਮਰ ਆ ਜੀ ਵੱਛੀ, ਤੇ ਦੰਦ ਇਹਦੇ ਆਪਾਂ ਚੈੱਕ ਨਹੀਂ ਕਰੇ ਵੀ ਇਹ ਦੋਂਦੀ ਹੋਊ, ਚੌਗੀ ਹੋਊ, ਛਿੱਗੀ ਹੋਊ, ਇਹ ਆਪਾਂ ਦੇਖੇ ਨਹੀਂ ਜੀ, ਤੇ ਇਹਨੇ ਦਿਖਾਏ ਨਹੀਂ ਸੀ ਉੱਥੇ, ਥੋੜਾ ਜਿਹਾ ਧੱਕਾ ਕਰਦੀ ਆ।
ਹੂੰ ਹੂੰ ਠੀਕ ਠੀਕ ਹੈ।
ਫਾਰਮ ਦੀ ਵੀਡੀਓ ਆਪਣੇ ਕੋਲੇ ਇਹਦੀ।
ਹੂੰ
ਇਹ ਜਿਹੜੀ ਆਪਾਂ ਦੋ ਨੰਬਰ ਤੇ ਚਿੱਟੀ ਵੱਛੀ ਦਿਖਾਈ ਹੈ ਜੀ, ਇਹ ਤੇ ਉਹ ਇੱਕੇ ਫਾਰਮ ਦੀਆਂ ਜੀ।
ਹੂੰ
ਤੇ ਇਹਦੀ ਸੀਮਨ ਡਿਟੇਲ ਇਹਦੀ ਹੈਗੀ ਆਪਣੇ ਕੋਲ ਜੀ, ਤੇ ਉਹ ਮੈਂ ਤੁਹਾਨੂੰ ਦੇਖ ਕੇ ਇਹ ਚੋਂ ਦੱਸ ਦਿੰਦਾ ਵੀ ਇਹਦੇ ਕੀ ਕੁਛ ਲੱਗਿਆ ਕਰਿਆ, ਕਿਹੜੇ ਸੀਮਨ ਦੀ ਆ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਤੇ ਰੇਟ ਜੀ ਇਹ ਵੱਛੀ ਆਪਾਂ ਦੇ ਦਾਂਗੇ ਇੱਕ ਲੱਖ ਪੱਚੀ ਹਜ਼ਾਰ ਦੀ ਜੀ।
ਠੀਕ ਹੈ।
ਇਹ ਹੈਗੀ ਆ ਜੀ ਚਾਲੀ ਇੱਕ ਸੌ, ਆ ਦੇਖ ਲਓ ਸੋਲਾਂ ਦੀ ਸਾਲਡ ਦਾ ਰਿਕਾਰਡ ਇਹਦਾ ਲੱਗਿਆ ਇਹਦੇ ਏ ਬੀ ਐਸ ਬੀਸਟ।
ਏ ਬੀ ਐਸ ਬੀਸਟ ਦੋਸਤੋ ਲੱਗਾ।
ਹਾਂਜੀ, ਤੇ ਮਦਰ ਇਹਦੀ ਉਹਨਾਂ ਨੇ ਆਪਾਂ ਨੂੰ ਦੱਸਿਆ ਸੀਗਾ ਜੀ ਚੈਂਪੀਅਨ ਬੁੱਲ ਦੀ, ਵੀ ਚੈਂਪੀਅਨ ਬੁੱਲ ਆਉਂਦਾ, ਐ ਨਹੀਂ ਪਤਾ ਵੀ ਕਿਹੜੀ ਕੰਪਨੀ ਦਾ ਉਹ, ਚੈਂਪੀਅਨ ਬੁੱਲ ਦੀ ਮਦਰ ਦੱਸਿਆ ਸੀਗਾ।
ਠੀਕ ਹੈ। ਰੇਟ ਇਹਦਾ ਰੱਖਿਆ ਹੋਇਆ
ਇੱਕ ਲੱਖ ਪੱਚੀ ਹਜ਼ਾਰ ਰੁਪਈਏ ਜੀ।
ਸਵਾ ਲੱਖ ਰੁਪਏ ਦਾ।
ਹਾਈਟ ਇਹਦੀ ਦੇਖ ਲਓ ਵੀ ਵੱਡੀਆਂ ਵਹਿੜਾਂ ਜਿੱਡੀ ਹਾਈਟ ਆ, ਵੱਡੀ ਹਾਈਟ ਆ। ਬਾਕੀ ਮੈਂ ਖੜਾ ਲਈ ਪੁੱਤ, ਨਾਲ ਖੜ ਕੇ ਜੱਜ ਕਰਾ ਦਿੰਨਾ। ਆਹ ਦੇਖ ਲਓ ਵੀ ਇੱਥੋਂ ਤੱਕ ਆਉਂਦੀ ਆ ਵੱਛੀ, ਤੇ ਲੰਮੀ ਲੰਜੀ ਪੂਰੀ ਆ, ਬਰੀਕ ਪੂਰੀ ਆ, ਗਾਂ ਨੂੰ ਵੀ ਚਾਰ ਰੁਪਈਏ ਵਾਧੇ ਵਾਲੀ ਆ।
ਹੂੰ
ਅਡਰ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਇੱਧਰ ਤੇ ਪਰਾਂ ਨੂੰ ਪਿੱਠ ਕਰਕੇ ਖੜਾਈ, ਪਿੱਛੋਂ ਅਡਰ ਦੇਖ ਲਓ ਜੀ, ਬਰੀਕ ਅਡਰ ਆ ਪੂਰਾ ਸੋਹਣਾ, ਉੱਪਰੋਂ ਅਟੈਚ ਅਡਰ ਆ ਜੀ, ਬਹੁਤ ਸੋਹਣਾ ਅਡਰ ਤਿਆਰ ਕਰੂ। ਵੱਧ ਨਾ ਮੰਨੋ ਵੱਛੀ, ਸੌਖਾ ਜਿਹਾ ਤੀਹ ਕਿਲੋ ਦੁੱਧ ਆਰਾਮ ਨਾਲ ਦੇਈ ਜਾਊ। ਰੇਟ ਮੁਤਾਬਕ ਦੁੱਧ ਇੰਨਾ ਕੱਢ ਗਈ ਅਠਾਈ ਤੀਹ ਕਿਲੋ ਜੀ, ਬਹੁਤ ਵਧੀਆ ਰਹੂ। ਤੇ ਬੱਚੇ ਲੈਣ ਨੂੰ ਲੰਮੀ ਲੰਜੀ ਵਹਿੜ ਆ ਜੀ, ਤੇ ਜਾਣੀ ਮੇਰੇ ਅਕੋਰਡਿੰਗ ਜਾਣੀ ਵਧੀਆ ਰਿਜ਼ਲਟ ਦਊਗੀ, ਕਸਟਮਰ ਨੂੰ ਖੁਸ਼ ਕਰਨ ਵਾਲੀ ਚੀਜ਼ ਹੈ ਇਹ।
ਲੈ ਚਲ ਬਈ। ਸੋ ਦੋਸਤੋ ਇਹ ਵੈੜ ਪਹਿਲਾ ਸੂਆ, ਸਵਾ ਲੱਖ ਰੁਪਏ ਦੀ ਡਿਮਾਂਡ ਹੈ। ਬਾਕੀ ਜੋ ਡਿਟੇਲ ਸੀ ਉਹ ਬਾਈ ਨੇ ਤੁਹਾਨੂੰ ਦੇਤੀ ਹੈ। ਲਾਸਟ ਉੱਤੇ ਤੁਹਾਨੂੰ ਇੱਕ ਸੂਈ ਸਵਾਈ ਵੈੜ ਦਿਖਾਉਣੀ। ਖੁਸ਼ਦੀਪ, ਜਿਹੜੀ ਇਹ ਲਾਸਟ ਉੱਤੇ ਗਾਂ ਦਿਖਾਵਾਂਗੇ ਛੇਵੇਂ ਨੰਬਰ ਤੇ ਹੈ।
ਇਹ ਮੰਨ ਕੇ ਚੱਲੋ ਜੀ ਅੱਜ ਦੀ ਮਾਰਨਿੰਗ ਦੇ ਟਾਈਮ ਹਨੇਰੇ ਜੋ ਇਹ ਸੂਈ ਸੀਗੀ ਜੀ, ਸੁਬਾਹ ਇਹਦੀ ਜੇਰ ਜੂਰ ਕੰਪਲੀਟ ਪੈ ਗਈ, ਜੇਰ ਆਪਾਂ ਸੁੱਟ ਆਏ ਆ, ਵੀਡੀਓ ਬਣਾ ਕੇ ਰੱਖ ਲਈ ਹੈ ਜੀ।
ਹੂੰ ਠੀਕ ਹੈ।
ਤੇ ਇਹ ਆਉਣ ਨਾਲ ਹੀ, ਗੱਡੀ ਦੇ ਆਉਣ ਨਾਲ ਹੀ ਸੂ ਪਈ। ਅਜੇ ਉਹ ਦੇਖ ਲਓ ਵੀ ਬੱਚਾ ਚੱਟੀ ਜਾਂਦੀ ਹੈ ਸਮਾਰ ਕੇ, ਤੇ ਮਤਲਬ ਇਵੇਂ ਜੇ ਨਾ ਚਾਰ ਦਿਨ ਇਹਦੇ ਰਹਿੰਦੇ ਸੀਗੇ, ਹਜੇ ਮਾਰਦੀ ਵੀ ਕੱਚਾ ਬੌਲਾ ਹੀ ਆ।
ਹੂੰ ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਫੀਮੇਲ ਕਾਫ ਦਿੱਤੀ ਹੈ ਜੀ, ਤੇ ਪਾਈਪਰ ਦੀ।
ਠੀਕ ਹੈ। ਠੀਕ ਹੈ।
ਹਾਂਜੀ,
ਅੱਛਾ, ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ। ਬਾਕੀ ਆਹ ਦੇਖ ਲਓ ਵੇਨ ਸਪੂਨਸ ਮਿਲਕ ਵੇਨ, ਦੂਜਾ ਸੂਆ ਗਈ, ਛੇ ਦੰਦ ਆ। ਹਾਈਟ ਮੈਂ ਦੂਜੇ ਪਾਸੇ ਖੜ ਕੇ ਜੱਜ ਕਰਾ ਦਿੰਨਾ। ਤੇ ਆਰਡਰ ਆਰਡਰ ਤੇ ਇੱਕ ਵਾਰੀ ਖੜੀ ਤੇ ਵੀ ਕੈਮਰਾ ਮਾਰ ਦਿਓ ਥੋੜਾ ਜਿਹਾ, ਭੱਜਦੀ ਜ਼ਿਆਦੇ ਹੈ ਜੀ ਖੁੱਲੀ ਆਈ ਕਰਕੇ ਬੈੜ। ਤੇ ਕੇਰਾਂ ਚਾਰ ਸਪੇਰਿਓਂ ਤੁਸੀਂ ਆਰਡਰ ਆਪ ਮਾੜਾ ਜਿਹਾ ਦਿਖਾ ਦਿਓ। ਤੋਰੀ ਦੇ ਪੁੱਤ, ਚੱਲ ਫਿਰ
ਸੋ ਦੋਸਤੋ, ਇਹਨੇ ਵੱਛੀ ਨੂੰ ਜਨਮ ਦਿੱਤਾ।
ਇੱਧਰ ਨੂੰ ਲੈ ਚੱਲ।
ਸਵੇਰ ਦੀ ਸੂਈ ਵੀ ਮੰਨ ਲਓ ਤੁਸੀਂ ਜਾਂ ਰਾਤ ਦੀ ਸੂਈ ਮੰਨ ਲਓ। ਹਵਾਨਾ ਹੁਣ ਤੁਸੀਂ
ਇਹ ਜਗਜੀਤ ਵੀਰੇ ਆਪਾਂ ਅੱਠ ਵਜੇ ਬੈੜ ਚੋਈ ਆ ਜੀ, ਸਣੇ ਬੱਚਾ ਜਾਣੀ ਤਕਰੀਬਨ ਇਹਦਾ ਛੇ ਤੋਂ ਸੱਤ ਕਿਲੋ ਦੁੱਧ ਕੱਢਿਆ ਜੀ।
ਹੂੰ ਠੀਕ ਹੈ।
ਤੇ ਵਧੀਆ ਉਮੀਦ ਆ ਦੁੱਧ ਦੀ ਵੀ ਚੰਗਾ ਦੁੱਧ ਪਾਊ, ਕਿਉਂਕਿ ਅੱਜ ਹੁਣ ਤਾਂ ਭਲ ਭੂਲ ਬੈਠਦੇ ਬਿਲਕੁਲ ਵੀ ਨਹੀਂ।
ਹੂੰ
ਵੇਨਸ ਵੂਨਸ ਵਧੀਆ ਦਿਖ ਰਹੀਆਂ, ਕੋਈ ਕੱਲ ਨੂੰ ਭਲ ਪਾ ਜੇ ਕਹਿ ਨਹੀਂ ਸਕਦੇ ਆਪਾਂ। ਬਾਕੀ ਅਗਾੜੀ ਦੋਨੇ ਸਾਈਡਾਂ ਤੋਂ ਕੈਮਰਾ ਮਾਰ ਕੇ ਦੇਖੋ, ਉੱਪਰੋਂ ਸਰੀਰ ਸਟਰੇਟ ਸਰੀਰ ਦੀ ਆ, ਦੋਨੇ ਸਾਈਡੀ ਵੇਨਸ ਮਿਲਕ ਪਾਈਪਲਾਈਨ ਬਹੁਤ ਸੋਹਣੀ ਹੈ। ਇੱਧਰ ਟੇਢੀ ਖੜਾ ਲਈ ਪੁੱਤ, ਇੱਥੇ ਖੜਾ ਲਾ। ਦੇਖੋ ਥਣ ਥੁਣ ਬਹੁਤ ਚੰਗਾ ਜੀ। ਬਾਕੀ ਹੱਥ ਦੀ ਚਵਾਈ ਵਾਲਾ ਥਣ ਤਾਂ ਹੈਗਾ ਹੀ ਆ ਜੀ, ਤੇ ਮਸ਼ੀਨ ਤੋਂ ਤਾਂ ਇਹ ਮਿਲਕਿੰਗ ਹੁੰਦੀ ਹੀ ਆਈ ਹੈ ਇਹਦੀ ਜੀ ਬੈੜ ਦੀ। ਬਾਕੀ ਨਾਲ ਬੱਚਾ ਚੰਗਾ ਗਾ, ਜਿਹੜੇ ਵੀ ਭਰਾ ਦੇ ਜਾਣਗੀਆਂ ਦੋ ਜਾਣਗੀਆਂ। ਚੋਣ ਚਾਣ ਪੋਲਾ ਰੂ ਵਰਗਾ ਬਹੁਤ ਚੰਗਾ।
ਸੋ ਇਹ ਦੋਸਤੋ ਛੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਲੈ ਚੱਲ ਬਾਈ, ਇਹਦੇ ਨਾਲ ਬੱਚਾ ਵੱਛੀ ਹੈ ਤੇ ਇੱਕ ਹੀ ਗਾਂ ਸੀ ਜਿਹੜੀ ਸੂਈ ਸਵਾਈ ਬਾਈ ਕੋਲ, ਉਹਦੇ 'ਚ ਇਹ ਤੁਹਾਨੂੰ ਚੰਗੇ ਕੱਦ ਕਾਠ ਦੀ ਚੰਗੀ ਲੰਬੀ ਇਹ ਗਾਂ ਦਿਖਾਈ ਹੈ। ਬਾਕੀ ਪਸ਼ੂ ਜਿਹੜਾ ਵੀ ਖਰੀਦਣਾ ਹੈ ਉਹਦੀ ਆ ਕੇ ਤੁਸੀਂ ਤਸੱਲੀ ਕਰਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।